ਵੇਖੀਂ, ਚਾਲੂ ਆ ਨਾ ਰਿਕਾਰਡਿੰਗ ਮੇਰਾ ਵੀਰ?
ਹਾਂਜੀ, ਹਾਂ।
ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, ਠੀਕ ਠਾਕ ਸਾਰੇ ਵੀਰ? ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਜਯੰਤੀਪੁਰ, ਅਲਕੜੇ ਝੰਡੇ ਪਿੰਡ ਦਾ ਨਾਮ ਆ। ਤੇ ਇਹ ਗਾਵਾਂ ਚਾਰ ਪੰਜ ਆਪਣੇ ਫਾਰਮਰ ਭਰਾ ਕੋਲ ਸੀ ਤੇ ਸਾਰਾ ਹੀ ਕੰਮ ਚੱਲਦਾ ਆਉਣ ਡਿਆ ਸੀ ਕਿ ਮਤਲਬ ਇਦਾਂ ਹੀ ਕੋਈ ਨਹੀਂ ਸੀ ਬਣਦੀ ਤੇ ਬਹੁਤ ਚਿਰ ਤੋਂ ਦੁਖੀ ਸੀ ਵਿਚਾਰੇ। ਤੇ ਜਿਹੜੀ ਗਾਂ ਦੀ ਆਪਾਂ ਗੱਲ ਕਰਨੀ ਆ, ਉਹ ਗਾਂ ਸਾਹਮਣੇ ਆ, ਜਿਹੜੀ ਗਾਂ ਜਿਹੜੀ ਕਾਲੇ ਰੰਗ ਦੀ ਤੁਹਾਨੂੰ ਨਜ਼ਰ ਆਉਣ ਡਈ ਆ ਨਾ, ਇਹ ਗਾਂ ਦੀ ਗੱਲ ਕਰਦੇ ਆ ਕਿ ਇਹਨੂੰ ਵੀ 2 ਸਾਲ ਹੋ ਜਾਣ ਲੱਗੇ ਜੇ, 2 ਸਾਲ ਹੋ ਗਏ ਜੇ ਇਹਨੂੰ, ਤੇ ਇਦਾਂ ਹੀ ਕੰਮ ਚੱਲਦਾ ਆਉਣ ਡਿਆ। ਬਾਕੀ ਆਪਾਂ ਗੱਲਬਾਤ ਵੀ ਜ਼ਰੂਰ ਕਰਾਂਗੇ ਕਿਉਂਕਿ ਅੜਿਆ ਕੰਮ ਹੀ ਨਿਕਲਿਆ ਵੀ ਇੱਕ, ਤੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ ਤੇ ਦੱਸਣਗੇ ਤੁਹਾਨੂੰ ਸਾਰੀ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਤੇ ਕਦੋਂ ਦਾ ਕੰਮ ਚੱਲਦਾ ਆਉਣ ਡਿਆ ਜੇ, ਮਾੜਾ ਜਿਹਾ ਦੱਸਿਓ।
ਇਹਨੂੰ 2-2.5 ਸਾਲ ਹੋ ਹੀ ਗਏ ਆ ਤੇ।
2-2.5 ਸਾਲ ਹੋ ਗਏ।
ਹਾਂ ਜੀ, ਇੱਕ ਵਾਰ ਸੂਈ, ਮੁੜ ਸੂਈ ਨਹੀਂ ਜੀ।
ਹਾਂ।
ਅੱਛਾ।
2.5 ਕੁ ਸਾਲ ਹੋ ਗਏ, ਬੜਾ ਇਲਾਜ ਕਰਾਇਆ, ਬੜੇ ਡਾਕਟਰਾਂ ਕੋਲ ਕਰਾਇਆ, ਕੋਈ ਗੱਲ ਬਣੀ ਨਹੀਂ।
ਡਾਕਟਰਾਂ ਨੇ ਦਵਾਈਆਂ ਪਰ ਟੀਕੇ ਲਾ, ਕੋਈ ਨਹੀਂ ਬਣੀ ਪੁੱਤ ਇਹਦੀ ਗੱਲ, ਅਸੀਂ ਤਾਂ ਅੱਕ ਗਏ।
ਤੇ ਤੁਸੀਂ ਫੇਰ ਆਏ ਜੀ ਲੋਹੜੀ ਤੋਂ ਥੋੜੇ ਦਿਨ ਪਹਿਲਾਂ, ਦਵਾਈ ਭਰ ਗਏ ਤੇ ਅੱਜ ਫੇਰ ਤੇ ਢਾਈਆਂ ਤਿੰਨਾਂ ਮਹੀਨਿਆਂ ਦੀ ਹੁਣ ਗੱਭਣ ਚੈੱਕ ਪਾਸ ਹੋ ਗਈ।
ਚੈੱਕ ਪਾਸ
ਚਲੋ, ਕਿਉਂਕਿ ਬੜੇ ਚਿਰਾਂ ਬਾਅਦ ਬਣੀ ਆ ਨਾ ਗਾਂ।
ਬਹੁਤ ਖੁਸ਼ ਆਂ ਅਸੀਂ, ਬਹੁਤ
2.5 ਸਾਲਾਂ ਬਾਅਦ ਬਣੀ ਹੈ ਜੀ, 2.5 ਸਾਲ ਹੋ ਗਏ ਆ।
ਅਸੀਂ ਤਾਂ ਬਹੁਤ ਜਾਣੀ ਮਨ ਸਾਡਾ ਬਹੁਤ ਦੁਖੀ ਸੀ ਇਹਦੇ ਕੰਨੀਓਂ ਵੀ ਬਣਦੀ ਨਹੀਂ।
ਅਸੀਂ ਤੇ ਛੱਡਣ ਨੂੰ ਫਿਰਦੇ ਹਾਰ ਕੇ ਫੇਰ ਤੁਸਾਂ ਹੀ ਆਖਿਆ ਨਾ ਛੱਡਿਓ ਵੀ ਇੱਕ ਵਾਰ ਦਵਾਈ ਭਰ ਲੈਣੇ ਤੇ ਖਲੋ ਗਈ ਹੈ।
ਤੇ ਫਿਰ ਕੀ ਮਤਲਬ ਜਿਹੜੇ ਆਪਣੇ ਇੱਥੇ ਲਾਗੇ ਆ ਡਾਕਟਰ ਕੀ ਏਦਾਂ ਹੀ ਆ?
ਉਹ ਝੋਲਾ ਪੈਸੇ ਲਈ ਗਏ, ਬਸ ਦਵਾਈ ਭਰ ਗਏ, ਆ ਗਏ, ਟੀਕਾ ਧਰ ਗਏ, ਫੇਰ ਖਾਲੀ।
ਉਹ ਤੇ ਝੋਲਾ ਛਾਪ ਹੈ ਜੀ, ਉਹ ਤੇ ਪੈਸੇ ਲਈ ਜਾਂਦੇ ਆ ਤੇ ਕੋਈ ਜੋਗੇ ਉਹ ਤੇ ਡਾਕਟਰਾਂ ਦਾ ਹਾਲ ਹੀ ਮਾੜਾ ਜੀ, ਅਸੀਂ ਤੇ ਹੁਣ ਸੱਦਣਾ ਹੀ ਕਿਸੇ ਨੂੰ।
ਅੱਛਾ, ਮਤਲਬ ਇਦਾਂ ਕਿੱਦਾਂ ਨਹੀਂ ਬਣਨੀ, ਹੁਣ ਕਿੱਦਾਂ ਬਣ ਗਈ ਜੇ ਫਿਰ?
ਦੇਖ ਲਓ ਫਿਰ, ਉਹੀ ਤਾਂ ਗੱਲ ਆ।
ਉਹ ਤੇ ਗੱਲ ਆ ਫਿਰ।
ਸਮਝਦਾਰੀ ਦੀ ਗੱਲ ਹੈ।
ਹਾਂਜੀ, ਹਾਂਜੀ।
ਹਾਂ, ਵੀ ਕੋਈ ਲਾਲਚ ਵੀ ਹੈ ਨਹੀਂ ਜਮਾਂ ਹੀ ਤੈਨੂੰ ਭੋਰਾ ਵੀ ਕਦੇ ਨਹੀਂ
ਤੁਹਾਨੂੰ ਸੱਦਾਂਗੇ ਨਹੀਂ, ਜਿੰਨਾ ਚਿਰ ਵੀ ਹੋਇਆ ਤੁਹਾਨੂੰ
ਅਸੀਂ ਤਾਂ ਤੁਹਾਨੂੰ ਹੀ ਬੁਲਾਉਣਾ ਆ।
ਨਹੀਂ ਚਲੋ, ਆਪਾਂ ਤੇ ਤੁਹਾਡੇ ਨਾਲ ਹੀ ਆ ਸਾਰੀ ਜ਼ਿੰਦਗੀ, ਕੋਈ ਚੱਕਰ ਨਹੀਂ। ਬਾਕੀ ਇਹ ਕਿ ਯਕੀਨ ਸੀ ਮਤਲਬ ਪਹਿਲੇ ਦਿਨ?
ਬਹੁਤ। ਮੈਂ ਹੁਣ ਸਾਰੀਆਂ ਗਾਈਆਂ ਦਾ ਮੈਨੂੰ ਯਕੀਨ ਆ ਵੀ ਮੇਰੀਆਂ ਬਣ ਜਾਣੀਆਂ ਨੇ। ਵੀ ਹੁਣ ਆਹ ਬਣ ਗਈ ਨਾ ਪੁੱਤ ਮੇਰੀ, ਤੇ ਸਾਰੀਆਂ ਤੂੰ ਬਣਾਉਣੀਆਂ ਨੇ। ਵੀ ਕੋਈ ਨਹੀਂ ਡਾਕਟਰ ਹੈਗਾ ਵੀ ਮੈਨੂੰ ਤਾਂ ਆਹ ਮੁੰਡਾ ਹੀ ਬਹੁਤ ਵਧੀਆ ਵੀ ਜਿਵੇਂ ਬਣਾਉਂਦਾ ਡੰਗਰ।
ਇਹ ਤੁਸੀਂ ਮਿਲ ਗਏ ਸਾਨੂੰ, ਨਹੀਂ ਤਾਂ ਅਸੀਂ ਛੱਡ ਦੇਣੀ ਸੀ ਜੀ। ਅਸੀਂ ਤੇ ਵੀ ਛੱਡ ਦੇਣੀ, ਤੁਸੀਂ ਮਿਲ ਗਏ ਤੇ ਤੁਸਾਂ ਆਖਿਆ ਨਾ ਛੱਡਿਓ,
ਇੱਕ ਵਾਰੀ ਆਇਆ, ਇੱਕੋ ਵਾਰੀ ਦਵਾਈ ਭਰ ਜਾਨ ਬਚ ਗਈ ਇਹਦੀ ਵਿਚਾਰੀ ਦੀ।
ਜਾਨ ਬਚ ਗਈ ਹੈ ਗਾਂ ਦੀ।
ਇੱਕੋ ਵਾਰ ਦਵਾਈ ਭਰੀ ਤੇ ਬਸ ਉਹੀ ਖਲੋ ਗਈ ਜੀ, ਮੁੜ ਕੇ ਇੱਕੋ ਵਾਰ ਟੀਕਾ ਭਰ ਕੇ ਤੇ
ਇੱਕੋ ਵਾਰਾਂ ਦੇਖ ਲੈ ਵੀ ਇਹ ਵੀ
ਤੇ ਲੱਗਦਾ ਕਿ ਹੱਥ ਦੇ ਵਿੱਚ ਹੈਗੀ ਆ ਗੱਲਬਾਤ।
ਪੂਰੀ ਕਲਾਮਾਤ ਜੀ,
ਪੂਰੀ, ਪੂਰੀ, ਕੋਈ ਗੱਲ ਹੀ ਨਹੀਂ ਹੈਗੀ। ਅਸੀਂ ਤਾਂ ਹੁਣ ਮੰਨਦੇ ਆ ਭਾਈ, ਮੇਰੇ ਰਿਸ਼ਤੇਦਾਰ ਵੀ ਮੰਨਦੇ ਆ, ਰਿਸ਼ਤੇਦਾਰਾਂ ਦੀਆਂ ਵੀ ਚੈੱਕ ਪਾਸ ਕਰਿਆ ਆ। 2-2 ਸਾਲ ਤੋਂ ਰਿਪੀਟਰ ਸੀਗੀਆਂ ਮੇਰੇ ਭਾਬੀ ਦੇ।
ਅੱਛਾ, ਉਹਨਾਂ ਦੀਆਂ ਵੀ ਬਣ ਗਈਆਂ।
ਉਹਨਾਂ ਦੀਆਂ ਬਣ ਗਈਆਂ, ਉਹ ਵੀ ਵਧਾਈਆਂ ਦੇਣ ਡਏ ਆ ਵੀ ਕਿੱਥੋਂ
ਉਹ ਲੱਭ ਲਿਆ। ਬਿਜਲੀਵਾਲ ਤੋਂ, ਬਿਜਲੀਵਾਲ ਪਿੰਡ ਉਹਨਾਂ ਦਾ।
ਹਾਂ, ਮੇਰਾ ਭਾਈ ਆ।
ਤੇ ਆਪਾਂ ਵੀਡੀਓ ਨਹੀਂ ਉੱਥੇ ਵੈਸੇ ਬਣਾਈ, ਪਰ ਇਹ ਆ ਕਿ ਉਹਨਾਂ ਦੀਆਂ ਵੀ 2 ਸਾਲ ਬਾਅਦ ਕਾਫੀ ਟਾਈਮ ਚੱਲਦਾ
ਬਣੀਆਂ, ਉਹਨਾਂ ਦੀ ਵੀ ਬਣ ਗਈਆਂ।
ਭਰ ਕੇ ਗਏ ਤੇ ਖਲੋ ਗਈਆਂ।
ਹਾਂ, ਉਹ ਮੈਂ
ਉਹ ਵੀ ਚੈੱਕ ਪਾਸ ਹੋ ਗਈਆਂ ਜੀ।
ਤੁਹਾਡਾ ਨੰਬਰ ਉਹਨਾਂ ਨੂੰ ਦਿੱਤਾ, ਭਾਬੀ ਨੂੰ ਆਪਣੀ।
ਤੇ ਮੇਰਾ ਨੰਬਰ ਤੁਹਾਨੂੰ ਕਿੱਦਾਂ ਮਿਲਿਆ, ਤੁਸੀਂ ਇਹ ਦੱਸੋ?
ਮੈਨੂੰ ਤਾਂ ਬਹੁਤ ਔਖਾ ਮਿਲਿਆ, ਮੈਨੂੰ ਤਾਂ ਮਿਲਿਆ ਹੀ ਨਹੀਂ ਗਾ। ਇੱਕ ਦਿਨ ਕੁਦਰਤੀ ਮੈਨੂੰ ਪੁੱਤ ਰਾਤ ਨੂੰ ਮਿਲ ਗਿਆ ਨੰਬਰ 11 ਵਜੇ, ਰਾਤ ਨੂੰ 11 ਵਜੇ।
ਕੱਢਿਆ ਜੀ ਤੁਹਾਡਾ ਫੋਲ।
ਉਹ ਫਿਰ ਲਿਖ ਲਿਆ ਕੰਧ ਤੇ ਮੈਂ, ਫਿਰ ਦੂਏ ਦਿਨ ਪੁੱਤ ਲਾਇਆ ਤੈਨੂੰ।
ਮੈਂ ਨੰਬਰ ਨਹੀਂ ਨਾ ਦਿੰਦਾ।
ਮੈਨੂੰ ਨੰਬਰ ਹੀ ਨਹੀਂ ਮਿਲਿਆ, ਮੈਂ ਕਿਹਾ ਕਿਤੋਂ ਮਿਲ ਜਾਵੇ, ਕਿਸੇ ਦੇ ਜਾ ਕੇ ਆਵਾਂ, ਕਿਤੋਂ ਨਹੀਂ ਮਿਲਿਆ, ਰੱਬ
ਬਾਕੀ ਤੁਹਾਡਾ ਰੱਬ ਨੇ ਚੰਗਾ ਕਰਨਾ ਸੀ, ਇੱਕ ਜਰੀਆ ਬਣਾਉਣਾ ਸੀ, ਇੱਕ ਮੇਰੇ ਨਾਲ ਜੋੜਨਾ ਸੀ ਤੇ ਚੰਗਾ ਕੀਤਾ ਤੁਹਾਡੇ ਰੱਬ ਨੇ।
ਨਾ ਵੀ ਬਹੁਤ ਵਧੀਆ ਵੀ ਮੁੰਡਾ ਏ।
ਗੁਣ ਆ ਤੁਹਾਡੇ ਹੱਥ 'ਚ, ਗੱਲ ਤੇ ਗੁਣ ਦੀ ਹੈ ਜੀ, ਗੁਣ ਆ ਤੁਹਾਡੇ ਹੱਥ 'ਚ।
ਜਾਪਦਾ ਕੋਈ ਫਰਕ ਦੂਜੇ ਡਾਕਟਰਾਂ ਨਾਲੋਂ?
ਬਹੁਤ ਜ਼ਿਆਦਾ। ਡਾਕਟਰ ਕਾਹਦੇ ਆ, ਅਸੀਂ ਤੇ ਪਤਾ ਨਹੀਂ, ਮੇਰੇ ਖਿਆਲ ਸਾਡੇ ਸਰਕਾਰੀ ਡਾਕਟਰ ਆ ਨਹੀਂ,
ਉਹਨਾਂ ਨੂੰ ਵੀ ਨਹੀਂ ਪਤਾ, ਸਰਕਾਰੀਆਂ ਨੂੰ ਨਹੀਂ ਪਤਾ, ਸਵਾਹ ਨਹੀਂ ਆਉਂਦੀ ਉਹਨਾਂ ਨੂੰ। ਉਹਨਾਂ ਨੂੰ ਤਾਂ ਪਤਾ ਹੀ ਨਹੀਂ। ਆਹ ਵੇਖ ਲਓ ਹੁਣ ਸਾਹਮਣੇ ਹੀ ਆ। ਤੇ ਹੁਣ ਮਨ ਇੰਨਾ ਖੁਸ਼ ਆ ਅੱਜ ਸਾਡਾ ਵੀ ਬਹੁਤ ਜ਼ਿਆਦਾ ਵੀ।
ਵੇਖ ਲਓ ਤੁਸੀਂ ਇੰਨੇ ਚਿਰ ਤੋਂ ਦੁਖੀ, ਪਰ ਆਪਣੇ ਬਹੁਤੇ ਸਪੋਰਟ 'ਚ ਨਹੀਂ ਉਤਰਦੇ, ਚਾਹੀਦਾ ਸਪੋਰਟ ਕਰਨੀ ਹੈ ਨਾ।
ਸਪੋਰਟ ਕਰਨੀ ਇਹੋ ਜਿਹੇ ਬੰਦੇ ਦੀ ਕਰਨੀ ਚਾਹੀਦੀ ਹੈ, ਜਿਹੜਾ ਇੰਨਾ ਗੁੱਡ ਹੈ ਨਾ ਬੰਦਾ, ਉਹਦੀ ਜ਼ਰੂਰ ਕਰਨਾ। ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ।
ਨਾਲੇ ਭਲਾ ਹੋਊਗਾ ਲੋਕਾਂ ਦਾ, ਚੰਗੀਆਂ ਗਾਈਆਂ ਛੱਡਣੀਆਂ ਕਾਹਦੇ ਵਾਸਤੇ ਆ ਜੀ? ਤੁਹਾਡੇ ਵਰਗੇ ਡਾਕਟਰ ਮੈਂ ਤੇ ਛੱਡਣੀਆਂ ਕਾਹਦੇ ਵਾਸਤੇ?
ਜਾਨ ਬਚ ਜਾਂਦੀ ਹੈ, ਇਹਨਾਂ ਦੀ ਗੱਲ ਕੋਈ ਨਹੀਂ ਆ, ਕਿਉਂਕਿ ਜੇ ਇਹ ਨਾ ਦਵਾਈ ਦੂਈ ਭਰਦੇ ਤੇ ਹੋ ਸਕਦਾ ਇਦਾਂ ਤੁਸੀਂ ਲੱਗੇ ਰਹਿੰਦੇ ਤੇ ਛੱਡਣੀ ਪੈਣੀ।
ਸਾਨੂੰ ਕਹਿ ਗਏ ਆਂਟੀ ਨਹੀਂ ਬਣਨੀ ਆ, ਕਹਿੰਦੇ ਛੱਡ ਦੋ ਇਹਨਾਂ ਨੂੰ, ਇਹ ਨਹੀਂ ਬਣਨੀ ਆ, ਕਹਿੰਦਾ ਛੱਡ ਦੋ।
ਜਵਾਬ ਦੇ ਗਏ ਵੀ ਛੱਡ ਦੋ, ਇਹ ਨਹੀਂ ਬਣਨੀ।
ਮੈਂ ਕਿਹਾ ਨਾ, ਐ ਨਹੀਂ ਮੈਂ ਛੱਡਦੀ ਹੈਗੀ, ਵੀ ਇੱਕ ਹੈਗਾ ਮੁੰਡਾ।
ਹੁਣ ਤੁਹਾਡੇ ਸਾਹਮਣੇ ਜਵਾਬ ਦੇ ਦਿੱਤਾ, ਇਹ ਨਹੀਂ ਬਣਨੀ ਤੇ ਹੁਣ ਕਿੱਦਾਂ ਬਣ ਗਈ ਆ?
ਉਹੀ ਤਾਂ ਹੁਣ ਮੈਂ ਦਿਖਾਊਂਗੀ ਨਾ ਬੁਲਾ ਕੇ ਉਹਨੂੰ ਵੀ ਆਹ ਬਣ ਗਈ ਹੁਣ ਗਾਈ, ਵੇਖ ਲਾ।
ਹਾਂ, ਤਾਂ ਕਿ ਉਹ ਮੁੰਡਾ ਕਰਕੇ ਗਿਆ ਸੀ।
ਆਹ ਮੁੰਡਾ
ਦੱਸ ਦਿਓ ਕਿ ਹਨਾ। ਬਾਕੀ ਹਾਂ, ਵਧੀਆ ਲੱਗਦਾ ਕੰਮ ਕਾਰ?
ਬਹੁਤ ਵਧੀਆ, ਬਹੁਤ, ਅਸੀਂ ਤਾਂ ਬਹੁਤ ਖੁਸ਼ ਆਂ।
ਤੇ ਵੀਡੀਓ ਵੂਡੀਓ ਵੇਂਹਦੇ ਹੁੰਦੇ ਆਪਣੀਆਂ ਸਾਰੀਆਂ?
ਮੈਂ ਸਾਰੀਆਂ ਵੇਹਨੀ ਆਂ ਤੇਰੀਆਂ ਜਿੰਨੀਆਂ ਤੂੰ ਪਾਉਨਾ, ਸਾਰੀਆਂ ਵੀਡੀਓ ਆਪਾਂ।
ਵੇਖ ਲਓ, ਪਹਿਲਾਂ ਤੁਸੀਂ ਵੀਡੀਓ ਦੇਖਦੇ, ਅੱਜ ਤੁਹਾਡੇ ਘਰ ਇਹ ਚੀਜ਼ ਹੋ ਗਈ ਆ।
ਹਾਂ, ਇਹ ਹੋ ਗਈ, ਬਹੁਤ ਵਧੀਆ ਹੋਇਆ।
ਯਕੀਨ ਹੋ ਗਿਆ ਨਾ ਫੁੱਲ?
ਯਕੀਨ ਹੋ ਗਿਆ, ਹਾਂ। ਹਾਂ, ਦੂਜੀਆਂ ਵੀ ਮੇਰੀਆਂ ਬਣ ਜਾਣੀਆਂ, ਇੱਕ ਬਣ ਗਈ, ਉਹ ਵੀ ਬਣ ਜਾਣੀਆਂ।
ਇਹ ਦੂਜੀਆਂ ਨੂੰ ਹੁਣ ਦਵਾਈ ਦੂਈ ਭਰਾਂਗੇ, ਕਿਉਂਕਿ ਸਾਰੇ ਹੀ ਜਾਨਵਰ ਆਪਣੇ ਖਰਾਬ ਨੇ, ਇੱਕ ਵਾਰੀ ਦਵਾਈ ਭਰਾਂਗੇ ਜ਼ਰੂਰ।
ਹਾਂ, ਸਾਰੇ ਸਾਨੂੰ ਪਤਾ ਪੁੱਤ ਬਣ ਜਾਣੀਆਂ ਨੇ, ਸਾਨੂੰ ਵਿਸ਼ਵਾਸ ਆ ਪੂਰਾ।
ਇਹ ਪਿੰਡ ਕਿਹੜਾ ਜੀ ਆਪਣਾ, ਇੱਕ ਵਾਰੀ ਦੱਸ ਦਿਓ।
ਪਿੰਡ ਹੈ ਜੀ।
ਅਲਕੜੇ ਝੰਡੇ ਹੈ ਨਾ?
ਅਲਕੜੇ ਝੰਡੇ ਜੀ।
ਜੈਂਤੀਪੁਰ ਲਾਗੇ।
ਜੈਂਤੀਪੁਰ ਤੋਂ 2 ਕਿਲੋਮੀਟਰ ਹੈ ਜੀ ਅਲਕੜੇ ਝੰਡੇ।
ਤੇ ਬਾਕੀ
ਵੀ ਆਪਾਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਸਪੋਰਟ ਕਰੋ ਮੁੰਡੇ ਦੀ, ਇਹਨੂੰ ਬੁਲਾਓ, ਇਹਨੂੰ ਦਿਖਾਓ, ਜਿਨ੍ਹਾਂ ਦੇ ਨਹੀਂ ਵੀ ਬਣਦੇ ਉਹ ਵੀ ਬਣਾਉਣ ਡਿਆ ਆ। ਵੀ ਇਹੋ ਜਿਹੇ ਬੰਦਿਆਂ ਦੀ, ਚੰਗੇ ਬੰਦਿਆਂ ਦੀ ਪਰਖ ਕਰਿਆ ਕਰੋ, ਸਪੋਰਟ ਕਰਿਆ ਕਰੋ।
ਹਾਂ, ਇਹ ਤਾਂ ਲੋਕਾਂ ਨੂੰ ਸਮਝਦਾਰੀ ਹੈ ਨਹੀਂ ਹੈ, ਲੋਕੀ ਸਮਝਦੇ ਹੀ ਨਹੀਂ ਗੱਲ।
ਹੌਸਲਾ ਮਿਲ ਜਾਂਦਾ ਬੰਦੇ ਨੂੰ।
ਇੱਥੇ ਹੋਰਾਂ ਨੂੰ ਸਪੋਰਟ ਕਰੀ ਜਾਂਦੇ ਆ, ਇੱਥੇ ਗੰਦ ਨੂੰ ਸਪੋਰਟ ਕਰੀ ਜਾਂਦੇ ਨੇ ਜਾਂ ਕੁਝ ਹੋਰ ਕਰਦਾ ਉਹਨੂੰ ਕਰੀ ਜਾਂਦੇ ਆ, ਪਰ ਮਿਹਨਤ ਤੇ ਕੰਮਕਾਰ ਵਾਲੇ ਨੂੰ ਕੋਈ, ਜਿਹੜਾ ਇੱਥੇ ਸੱਚਾ ਬੰਦਾ ਵਾ, ਉਹਨੂੰ ਕੋਈ ਸਪੋਰਟ ਨਹੀਂ ਹੈਗੀ।
ਝੂਠਿਆਂ ਨੂੰ ਕਰਦੇ।
ਠੀਕ ਨਹੀਂ, ਉਹ ਬੰਦਾ ਤੜਫਦਾ ਰਹਿੰਦਾ ਵਾ। ਬਾਕੀ ਜਿਹੜੇ ਇੱਥੇ ਹੋਰ ਲੋਕ ਨੇ ਜਾਂ ਹੁਣ ਮੈਂ ਕਦੀ ਆਪਣੇ ਚੈਨਲ ਤੇ ਨੰਬਰ ਨਹੀਂ ਦਿੱਤਾ, ਕਦੀ ਮਸ਼ਹੂਰੀ ਨਹੀਂ ਕੀਤੀ, ਪਰ ਉਹਨਾਂ ਚੈਨਲਾਂ ਨੂੰ ਸਪੋਰਟ ਆ, ਪਰ ਜਿਹੜਾ ਚੰਗਾ ਕਰਦਾ ਵਾ ਜਾਂ ਕੋਈ ਆਪਣਾ ਨੰਬਰ ਨਹੀਂ ਕਦੀ ਦਿੱਤਾ, ਨਾ ਕਦੀ ਕਿਸੇ ਚੀਜ਼ ਦੀ ਮਸ਼ਹੂਰੀ ਕੀਤੀ, ਪਰ ਉਹਨੂੰ ਮਤਲਬ ਜੇ ਕੋਈ ਕਰਕੇ ਦਿਖਾਉਣ ਡਿਆ, ਅੜਿਆ ਕੰਮ ਕੱਢਣ ਡਿਆ, ਉਹਨੂੰ ਸਪੋਰਟ ਨਹੀਂ ਹੈਗੀ।
ਨੰਬਰ ਦਿਆ ਕਰੋ ਜੀ, ਨੰਬਰ ਦਓਗੇ ਤਾਂ ਹੀ ਗੱਲ ਬਣਨੀ, ਦਿਆ
ਲੋਕਾਂ ਨੂੰ ਫਿਰ, ਲੋਕਾਂ ਦੇ ਪੁੱਤ ਡੰਗਰ ਜਾਨਾਂ ਬਚਣਗੀਆਂ, ਤੂੰ ਦਿਆ ਕਰ ਨੰਬਰ, ਥੱਲੇ ਦੇ ਦਿਆ ਕਰ, ਕੋਈ ਕਰ ਮੇਰਾ ਪੁੱਤਰ।
ਚਲੋ, ਜ਼ਰੂਰ ਦਵਾਂਗੇ ਨੰਬਰ। ਤੇ ਬਾਕੀ
ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਆਪਾਂ ਕਹਿੰਦੇ ਆ ਵੀ ਅਸੀਂ ਬਹੁਤ ਦੁਖੀ ਸੀਗੇ, ਅੱਜ ਬਹੁਤ ਖੁਸ਼ ਆ ਮੈਂ।
ਵੀ ਮੇਰੀ ਗਾਂ ਬਣ ਗਈ ਆ, ਬਣਾ ਤੀ ਆ ਤੂੰ।
ਦੁਖੀ ਇੰਨੇ ਚਿਰ ਤੋਂ ਚੱਲਦਾ ਹੁੰਦਾ ਜੀ।
ਹੋਰ ਪੁੱਤ, ਹੁਣ ਪੱਠੇ ਪਾਈ ਜਾਂਦੇ ਸੀ, ਰੋਣਾ ਦੇਖ ਦੇਖ ਕੇ ਵੀ ਇਹ
ਫੰਡਰ ਡੰਗਰ ਨੂੰ ਪੱਠੇ ਪੈਂਦੇ ਬੜੇ ਔਖੇ ਡਾਕਟਰ ਸਾਹਿਬ।
ਸੀਗੇ। ਅੱਜ ਬਹੁਤ ਮਨ ਖੁਸ਼ ਹੋ ਗਿਆ ਸਾਡਾ, ਬਹੁਤ ਹੋ ਗਿਆ।
ਵਾਹ ਜੀ ਇਹ ਹੁੰਦਾ ਜੀ।
ਬਹੁਤ ਬਹੁਤ ਵਧਾਈਆਂ ਪੁੱਤਰ ਤੈਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਬੇ, ਧੰਨਵਾਦ ਜੀ ਬਹੁਤ ਬਹੁਤ। ਤੇ ਆਹ ਗੱਲਬਾਤ ਆ ਭਰਾਵੋ ਕਿ ਇਦਾਂ ਮਤਲਬ ਦੁੱਖ, ਇੰਨੇ ਦੁਖੀ ਹੋ ਜਾਂਦੇ ਨੇ ਫਾਰਮਰ ਆਪਣੇ ਕਿ ਮਤਲਬ ਥੋੜ੍ਹਾ ਆਪਣੇ ਡਾਕਟਰ ਭਰਾਵਾਂ ਨੂੰ ਵੀ ਚਾਹੀਦਾ ਕਿ ਇੰਨੇ ਦੁਖੀ ਦਾਖੀ ਨਾ ਕਰਿਆ ਕਰੋ ਯਾਰ। ਆਹ ਕਿੰਨਾ ਦੁੱਖ ਰਿਕਾਰਡ ਹੁੰਦਾ, ਕੀ ਆ ਸਿਸਟਮ ਬਣ ਡਿਆ ਇੱਥੇ। ਇਦਾਂ ਨਾ ਕਰਿਆ ਕਰੋ ਮੇਰੇ ਵੀਰ, ਤੇ ਡੰਗਰ ਡੁੰਗਰ ਬਣਾਈ ਜਾਇਆ ਕਰੋ, ਮਾੜੇ ਮੋਟੇ ਜਾਨਾਂ ਜੂਨਾਂ ਬਚੀ ਜਾਣ। ਮੈਂ ਇਕੱਲੇ ਨੇ ਥੋੜ੍ਹਾ, ਮਤਲਬ ਮੈਂ ਕਿੱਥੇ ਕਿੱਥੇ ਦੌੜ ਲੈਣਾ। ਹੁਣ ਵੀ ਮੈਂ ਘੱਟੋ ਘੱਟ 50-60 ਕਿਲੋਮੀਟਰ ਦੂਰੀ ਤੇ ਆਇਆ ਵਾਂ, ਇਹਨਾਂ ਕਰਕੇ ਆਇਆ, ਇਹਨਾਂ ਗਾਵਾਂ ਦੀ ਜਾਨ ਬਚਾਉਣ ਕਰਕੇ ਆਇਆ, ਨਹੀਂ ਤੇ ਮੇਰਾ ਤਾਂ ਲਾਗੇ ਲਾਗੇ ਬਹੁਤ ਹੀ ਜ਼ਿਆਦਾ ਵਾ। ਇਹ ਕਰਕੇ ਮੇਰੇ ਭਰਾ ਲਾਈਕ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ ਮੇਰੇ ਭਰਾ, ਕਿਵੇਂ ਲੱਗੀ ਵੀਡੀਓ। ਓਕੇ ਜੀ, ਧੰਨਵਾਦ।